ਭੈਣਾਂ ਲਈ, ਔਰਤਾਂ ਦੇ ਲਈ ਆ, ਜਿਨ੍ਹਾਂ ਦਾ ਆਰਥਿਕ ਪੱਧਰ ਉੱਚਾ ਚੁੱਕਣ ਦੇ ਲਈ ਆ ਤੇ ਜਿਹੜੇ ਘਰ ਦੇ ਵਿੱਚ ਰਹਿ ਕੇ ਕੰਮ ਕਰ ਸਕਦੀਆਂ ਜਾਂ ਘਰ ਤੋਂ ਬਾਹਰ ਰਹਿ ਕੇ ਵੀ ਕੰਮ ਕਰ ਸਕਦੀਆਂ ਆ ਤੇ ਆਪਣਾ ਮਹੀਨੇ ਦਾ ਉਹ 30 ਤੋਂ 40 ਹਜ਼ਾਰ ਰੁਪਈਆ ਕਮਾ ਸਕਦੀਆਂ ਆ। ਠੀਕ ਆ ਜੀ, ਤੇ ਵੀਡੀਓ ਸ਼ੁਰੂ ਕਰਦੇ ਆ। ਤਾਂ ਸਾਰੇ ਜਾਣੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਤੇ ਸਮਝਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਜੋ ਫਿਰ। ਹਾਂਜੀ, ਪੰਜਾਬ ਸਰਕਾਰ ਇੱਕ ਅਜਿਹੀ ਸਕੀਮ ਲੈ ਕੇ ਆਈ ਹੈ ਜਿਸ ਦਾ ਨਾਮ ਹੈ ਪਹਿਲ ਸਕੀਮ। ਇਹ ਸਕੀਮ ਉਹਨਾਂ ਲਈ ਹੈ ਜੋ ਘਰ ਬੈਠ ਕੇ ਜਾਂ ਘਰੋਂ ਬਾਹਰ ਜਾ ਕੇ 30 ਤੋਂ 40 ਹਜ਼ਾਰ ਰੁਪਇਆ ਮਹੀਨੇ ਦਾ ਕਮਾ ਸਕਦੇ ਨੇ। ਇਹ ਪਹਿਲ ਸਕੀਮ ਹਰ ਇੱਕ ਜ਼ਿਲ੍ਹੇ ਵਿੱਚ ਲਾਗੂ ਹੋਣ ਜਾ ਰਹੀ ਹੈ। ਇਹਦੇ ਵਿੱਚ ਤੁਹਾਨੂੰ ਸਕੂਲਾਂ ਦੀਆਂ ਵਰਦੀਆਂ, ਪੁਲਿਸ ਦੀਆਂ ਵਰਦੀਆਂ ਕਟਿੰਗ ਕਰਕੇ ਦਿੱਤੀਆਂ ਜਾਊਗੀਆਂ ਤੇ ਤੁਸੀਂ ਇਸ ਨੂੰ ਘਰ ਬੈਠ ਕੇ ਜਾਂ ਜਿੱਥੇ ਵੀ ਤੁਹਾਡਾ ਸੈਂਟਰ ਬਣੇ, ਉੱਥੇ ਬੈਠ ਕੇ ਤੁਸੀਂ ਇਹਨੂੰ ਸਟਿਚ ਕਰਨਾ ਹੈ। ਇਸ ਦਾ ਸੈਂਟਰ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਖੁੱਲ੍ਹਣ ਜਾ ਰਿਹਾ ਹੈ। ਹੋ ਸਕਦਾ ਹੈ ਕਿ ਹੌਲੀ-ਹੌਲੀ ਇਹ ਪਿੰਡਾਂ ਦੇ ਆਂਗਣਵਾੜੀ ਸਕੂਲਾਂ ਵਿੱਚ ਵੀ ਖੁੱਲ੍ਹ ਸਕਣ। ਸਭ ਤੋਂ ਪਹਿਲਾਂ ਪਹਿਲ ਯੋਜਨਾ ਦਾ ਫਾਰਮ ਭਰਨਾ ਪਏਗਾ, ਜਿਸ ਵਿੱਚ ਤੁਹਾਡੀ ਉਮਰ 18 ਤੋਂ 60 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਇਸ ਫਾਰਮ ਦੇ ਨਾਲ ਤੁਹਾਡਾ ਬੈਂਕ ਅਕਾਊਂਟ, ਆਧਾਰ ਕਾਰਡ ਤੇ ਪੈਨ ਕਾਰਡ ਤੁਹਾਡੇ ਮੋਬਾਈਲ ਨੰਬਰ ਦੇ ਨਾਲ ਅਟੈਚ ਹੋਣੇ ਚਾਹੀਦੇ ਨੇ। ਇਹ ਐਪਲੀਕੇਸ਼ਨ ਅਗਲੇ ਮਹੀਨੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਜਿਹੜੀਆਂ ਭੈਣਾਂ ਸਿਲਾਈ ਦਾ ਕੰਮ ਸਿੱਖ ਰਹੀਆਂ ਨੇ ਜਾਂ ਜਿਨ੍ਹਾਂ ਨੂੰ ਇਸ ਕੰਮ ਵਿੱਚ ਦਿਲਚਸਪੀ ਹੈ, ਉਹਨਾਂ ਲਈ ਇਹ ਯੋਜਨਾ ਬਹੁਤ ਵਧੀਆ ਹੈ। ਜੇਕਰ ਤੁਸੀਂ ਇਸ ਤੋਂ ਜ਼ਿਆਦਾ ਹਾਈ ਫਾਈ ਵੀ ਸਟਿਚਿੰਗ ਕਰ ਲੈਂਦੇ ਹੋ ਤਾਂ ਤੁਸੀਂ ਇਸ ਦੇ ਸੈਂਟਰ ਦੇ ਹੈੱਡ ਵੀ ਬਣ ਸਕਦੇ ਹੋ। ਤੁਸੀਂ ਸੇਮ ਇਹੀ ਫਾਰਮ ਭਰ ਕੇ ਜਦੋਂ ਤੁਹਾਡੀ ਸਿਲੈਕਸ਼ਨ ਹੋ ਜਾਵੇਗੀ ਤੇ ਤੁਹਾਡੇ ਕੋਲੋਂ ਉਹ ਵਰਦੀਆਂ ਦੇ ਸਾਈਜ਼ ਦੇ ਹਿਸਾਬ ਨਾਲ ਵਰਦੀਆਂ ਸਟਿਚ ਕਰਾ ਕੇ ਦੇਖਣਗੇ, ਤਾਂ ਜੇਕਰ ਤੁਸੀਂ ਉਹ ਵਰਦੀਆਂ ਸਟਿਚ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ ਤਾਂ ਤੁਹਾਡੀ ਤਨਖਾਹ ਬਾਕੀ ਵਰਕਰਾਂ ਨਾਲੋਂ ਜ਼ਿਆਦਾ ਹੋਵੇਗੀ ਤੇ ਤੁਹਾਨੂੰ ਉੱਥੋਂ ਦਾ ਹੈੱਡ ਵੀ ਬਣਾਇਆ ਜਾਵੇਗਾ। ਜੇਕਰ ਫਾਰਮ ਭਰਨ ਤੋਂ ਬਾਅਦ ਤੁਹਾਡੀ ਸਿਲੈਕਸ਼ਨ ਹੋ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਤੁਹਾਨੂੰ 1 ਮਹੀਨੇ ਦੀ ਟ੍ਰੇਨਿੰਗ ਦਿੱਤੀ ਜਾਊਗੀ। ਇਸ ਤੋਂ ਬਾਅਦ ਜੋ ਵੀ ਵਰਦੀਆਂ ਤੁਹਾਨੂੰ ਸਟਿਚ ਕਰਨ ਲਈ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਚਾਹੇ ਤੁਸੀਂ ਸੈਂਟਰ 'ਚ ਬੈਠ ਕੇ ਸਟਿਚ ਕਰ ਸਕਦੇ ਹੋ, ਚਾਹੋ ਤਾਂ ਘਰ ਲਿਜਾ ਕੇ ਵੀ ਸਟਿਚ ਕਰ ਸਕਦੇ ਹੋ। ਹਰ ਇੱਕ ਵਰਦੀ ਪਿੱਛੇ ਤੁਹਾਨੂੰ 1100 ਰੁਪਏ ਮਿਲਣਗੇ। ਤੁਸੀਂ ਇੱਕ ਦਿਨ 'ਚ ਕਿੰਨੀਆਂ ਵਰਦੀਆਂ ਸਿਉਂ ਸਕਦੇ ਹੋ, ਤੁਹਾਡੇ 'ਤੇ ਉਹ ਡਿਪੈਂਡ ਕਰਦਾ ਹੈ। ਜਦੋਂ ਵਰਦੀ ਸਟਿਚ ਹੋ ਜਾਵੇ, ਅਗਲੇ ਦਿਨ ਤੁਸੀਂ ਉਸ ਵਰਦੀ ਨੂੰ ਸੈਂਟਰ ਵਿੱਚ ਲਿਜਾ ਕੇ ਜਮ੍ਹਾਂ ਕਰ ਦੇਣਾ ਹੈ। ਇਹ ਵਰਦੀਆਂ ਸਰਕਾਰ ਆਪਣੇ ਵੱਲੋਂ ਤੁਹਾਨੂੰ ਮਸ਼ੀਨਾਂ ਰਾਹੀਂ ਕਟਿੰਗ ਕਰਕੇ ਦੇਣਗੀਆਂ ਤੇ ਤੁਸੀਂ ਸਿਰਫ ਘਰ ਬੈਠ ਕੇ ਜਾਂ ਜਿੱਥੇ ਵੀ ਤੁਹਾਡਾ ਸੈਂਟਰ ਬਣੇ, ਉੱਥੇ ਜਾ ਕੇ ਸਟਿਚ ਕਰ ਸਕਦੇ ਹੋ। ਜੇਕਰ ਤੁਸੀਂ ਸਿਲਾਈ ਕਰਨ 'ਚ ਮਾਹਰ ਹੋ ਤਾਂ ਤੁਸੀਂ ਸੈਂਟਰ ਦੇ ਹੈੱਡ ਦੀ ਜੋਬ ਵੀ ਕਰ ਸਕਦੇ ਹੋ। ਇਸ ਦੀ ਸਭ ਤੋਂ ਪਹਿਲਾਂ ਟਰਾਇਲ ਸੰਗਰੂਰ ਵਿੱਚ ਸ਼ੁਰੂ ਕੀਤੀ ਗਈ ਤੇ ਉੱਥੋਂ ਦੇ ਅਕਾਲਗੜ੍ਹ ਪਿੰਡ ਵਿੱਚ ਔਰਤਾਂ ਨੂੰ ਕੰਮ ਵੀ ਦਿੱਤਾ ਗਿਆ ਤੇ ਉੱਥੋਂ ਦੀਆਂ 100% ਔਰਤਾਂ ਨੇ ਵਧੀਆ ਕੰਮ ਕੀਤਾ ਤੇ 30 ਤੋਂ 40 ਹਜ਼ਾਰ ਰੁਪਇਆ ਮੰਥਲੀ ਕਮਾਇਆ।
ਤੇ ਹੁਣ ਸਰਕਾਰ ਸੋਚ ਰਹੀ ਆ ਕਿ ਹਰ ਪਿੰਡ ਵਿੱਚ ਇਸ ਯੋਜਨਾ ਨੂੰ ਲਾਗੂ ਕੀਤਾ ਜਾਵੇ ਤੇ ਇਹ ਫਾਰਮ ਅਗਲੇ ਮਹੀਨੇ ਤੱਕ ਤੁਹਾਡੇ ਲਾਗੇ ਕਿਤੇ ਵੀ ਬਣੇ ਕੈਫੇ ਦੇ ਵਿੱਚ ਉਪਲਬਧ ਹੋ ਜਾਣਗੇ। ਸੋ ਜਿਹੜੀਆਂ ਭੈਣਾਂ ਵੀ ਇਸ ਕੰਮ ਦੇ ਵਿੱਚ ਦਿਲਚਸਪੀ ਰੱਖਦੀਆਂ ਨੇ, ਉਹ ਆਪਣੇ ਨਜ਼ਦੀਕੀ ਕੈਫੇ ਦੇ ਵਿੱਚ ਆਪਣਾ Aadhaar card, bank account, PAN card ਆਪਣੇ ਮੋਬਾਈਲ ਨੰਬਰ ਨਾਲ ਅਟੈਚ ਕਰਾ ਕੇ ਤੇ ਕੈਫੇ ਦੇ ਵਿੱਚ ਜਾ ਕੇ ਫਾਰਮ ਭਰ ਸਕਦੀਆਂ ਨੇ। ਸੋ ਮੈਂ ਉਮੀਦ ਕਰਦੀ ਹਾਂ ਕਿ ਇਹ ਮੇਰੀਆਂ ਭੈਣਾਂ ਨੂੰ ਵੀਡੀਓ ਬਹੁਤ ਵਧੀਆ ਲੱਗੂਗੀ ਤੇ ਮੇਰੀਆਂ ਭੈਣਾਂ ਨੂੰ ਇੱਕ ਬੇਨਤੀ, ਤਾਂ ਇਸ ਵੀਡੀਓ ਨੂੰ ਆਪਣੇ ਫਰੈਂਡ ਸਰਕਲ ਵਿੱਚ, ਆਪਣੀ ਰਿਸ਼ਤੇਦਾਰੀ ਵਿੱਚ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਹਰ ਇੱਕ ਭੈਣ ਤੱਕ ਇਹ ਸਕੀਮ ਪਹੁੰਚ ਸਕੇ ਤੇ ਹਰ ਇੱਕ ਭੈਣ ਇਸ ਸਕੀਮ ਦਾ ਲਾਹਾ ਲੈ ਸਕੇ। ਸੋ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ।